ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਇੱਕ ਮਾੜੀ ਖਬਰ ਲੈ ਕੇ ਆਇਆ। ਆਪਾਂ ਜਿਹੜੀ ਸਾਰੇ ਜਣਿਆਂ ਨੇ ਇੱਕ ਪਟੀਸ਼ਨ ਚਲਾਈ ਸੀਗੀ, ਸਾਈਨ ਕੀਤੀ ਸੀਗੀ, 3 ਮਿਲੀਅਨ ਤੱਕ ਉਹ ਪਟੀਸ਼ਨ ਸਾਈਨ ਹੋ ਚੁੱਕੀ ਸੀ ਹਰਜਿੰਦਰ ਬਾਈ ਟਰੱਕ ਵਾਲੇ ਬਾਈ ਲਈ। ਉਹ ਜਦੋਂ ਫਲੋਰੀਡਾ ਦੇ ਗਵਰਨਰ ਕੋਲੇ ਪਹੁੰਚੀ ਤਾਂ ਉਹ ਪਟੀਸ਼ਨ ਫਲੋਰੀਡਾ ਦੇ ਗਵਰਨਰ ਨੇ ਖਾਰਜ ਕਰ ਦਿੱਤੀ ਗਈ। ਉਹ ਕਹਿੰਦਾ ਵੀ ਅਸੀਂ ਆਪਣੇ ਲਾਅ ਦੇ ਅਕੋਰਡਿੰਗ ਚੱਲਣਾ, ਆਪਣੇ ਰੂਲਾਂ ਦੇ ਮੁਤਾਬਿਕ ਚੱਲਣਾ, ਨਾ ਕਿ ਕਿਸੇ ਪਟੀਸ਼ਨ ਦੇ ਮੁਤਾਬਿਕ ਚੱਲਣਾ। ਤੇ ਬਾਈ, ਨਿਊ ਮੈਕਸੀਕੋ ਦੇ ਵਿੱਚ ਹਰਜਿੰਦਰ ਬਾਈ ਨੂੰ ਪਹਿਲਾਂ ਵੀ ਇੱਕ ਟਿਕਟ ਮਿਲ ਚੁੱਕੀ ਸੀ। ਉਸ ਟਿਕਟ ਤੇ ਗਵਰਨਰ ਨੇ ਇਹ ਕਿਹਾ ਵੀ ਜੇ ਕਿਤੇ ਇਹਦਾ ਉਦੋਂ ਹੀ ਇੰਗਲਿਸ਼ ਟੈਸਟ ਲਿਆ ਜਾਂਦਾ ਤਾਂ ਹੋ ਸਕਦਾ ਅੱਜ ਇਹ ਦੁਰਘਟਨਾ ਨਾ ਹੁੰਦੀ ਤੇ ਅੱਜ ਤਿੰਨ ਜਣਿਆਂ ਦੀਆਂ ਜਾਨਾਂ ਨਾ ਜਾਂਦੀਆਂ। ਇਹ ਇੰਗਲਿਸ਼ ਟੈਸਟ ਹੁਣ ਪੂਰੇ ਅਮਰੀਕਾ ਦੇ ਵਿੱਚ ਬਾਈ ਲਾਜ਼ਮੀ ਕਰ ਦਿੱਤਾ ਗਿਆ ਹੈ। ਜਿਹੜਾ ਵੀ ਅੱਗੇ ਟਰੱਕ ਚਲਾਊਗਾ ਜਾਂ ਹੁਣ ਚਲਾ ਰਹੇ ਨੇ, ਸਭ ਨੂੰ ਇਹ ਟੈਸਟ ਦੇਣਾ ਪੈਣਾ ਹੈ। ਜਿਹੜੇ ਟਰੱਕ ਚਲਾ ਰਹੇ ਨੇ, ਉਹਨਾਂ ਦਾ ਸਕੇਲਾਂ ਉੱਤੇ ਰੋਕ ਰੋਕ ਕੇ ਬਾਈ ਇਹ ਟੈਸਟ, ਇੰਗਲਿਸ਼ ਟੈਸਟ ਲਿਆ ਜਾਇਆ ਕਰੂਗਾ। ਜਿਹੜਾ ਬੰਦਾ ਇਸ ਨੂੰ ਪਾਸ ਕਰੂਗਾ, ਉਹੀ ਟਰੱਕ ਚਲਾ ਸਕਦਾ ਤੇ ਜਿਹੜਾ ਇਸ ਨੂੰ ਵਿੱਚ ਫੇਲ ਹੋ ਜਾਇਆ ਕਰੂਗਾ, ਉਸ ਨੂੰ right now out of service ਕਰ ਦਿੱਤਾ ਜਾਇਆ ਕਰੂਗਾ, ਯਾਨੀ ਕਿ ਉਹ ਟਰੱਕ ਨਹੀਂ ਚਲਾ ਸਕਦਾ, ਉਸ ਦਾ ਲਾਇਸੈਂਸ ਆ ਜਿਹੜਾ ਜ਼ਬਤ ਕਰ ਲਿਆ ਜਾਇਆ ਕਰੂਗਾ। ਤੇ ਬਾਈ, ਇਹ ਰੂਲ ਆ ਜਿਹੜਾ ਪੂਰੇ ਅਮਰੀਕਾ ਦੇ ਵਿੱਚ ਲਾਗੂ ਹੋ ਚੁੱਕਿਆ ਹੈ, ਪਰ ਤਿੰਨ ਸਟੇਟਾਂ ਜਿਹੜੀਆਂ ਨਹੀਂ ਇਸ ਨੂੰ ਮੰਨਣ ਦੇ ਵਿੱਚ ਆ ਰਹੀਆਂ, ਉਹ ਹੈ ਕੈਲੀਫੋਰਨੀਆ, ਨਿਊ ਮੈਕਸੀਕੋ ਤੇ ਵਾਸ਼ਿੰਗਟਨ। ਇਹ ਤਿੰਨ ਸਟੇਟਾਂ ਨੇ ਜਿਹੜੀਆਂ ਕਹਿੰਦੀਆਂ ਅਸੀਂ ਇਹ ਰੂਲ ਨੂੰ ਨਹੀਂ ਮੰਨਦੇ, ਅਸੀਂ ਨਹੀਂ ਲਾਗੂ ਕਰਨਾ। ਪਰ ਜਿਹੜਾ ਸ਼ੌਨ ਡੈਫੀ ਆ, ਟਰਾਂਸਪੋਰਟ ਦਾ ਚੀਫ ਆ ਜਿਹੜਾ, ਉਸਨੇ ਕਿਹਾ ਵੀ ਜੇ ਤੁਸੀਂ ਸਾਡਾ ਇਸ ਰੂਲ ਫੋਲੋ ਨਹੀਂ ਕਰਦੇ ਤਾਂ ਅਸੀਂ ਤੁਹਾਡੀ ਜਿਹੜੀ ਫੰਡਿੰਗ ਆ ਜਾਂ ਗ੍ਰਾਂਟ ਆ, ਉਹ ਰੋਕ ਦਿੱਤੀ ਜਾਵੇਗੀ। ਬਹੁਤ ਵੱਡੀ ਅਮਾਉਂਟ ਹੁੰਦੀ ਹੈ ਬਾਈ ਇੱਕ ਸਟੇਟ ਦੇ ਲਈ, 5-5, 7-7 ਮਿਲੀਅਨ ਤੱਕ ਦੀ ਅਮਾਉਂਟ ਹੁੰਦੀ ਹੈ ਇਹ। ਤੇ ਬਾਈ, ਇੱਕ ਹੋਰ ਮੁੱਦਾ ਚੱਲ ਰਿਹਾ ਵੀ ਆਪਣੇ ਕਈ ਭੈਣ ਭਰਾ ਚੱਪਲਾਂ ਪਾ ਕੇ ਟਰੱਕ ਚਲਾਉਂਦੇ ਨੇ। ਇਹ ਚੱਪਲਾਂ ਵਾਲੇ ਫਲਿੱਪ ਐਂਡ ਫਲੌਪ ਤੇ ਵੀ ਮੁੱਦੇ ਉੱਠ ਰਹੇ ਨੇ ਵੀ ਇਹ ਚੱਪਲਾਂ ਡੇਂਜਰ ਨੇ ਡਰਾਈਵਿੰਗ ਦੇ ਲਈ, ਇਹ ਬੰਦ ਕਰ ਦਿੱਤੀਆਂ ਜਾਣ। ਹਾਲਾਂ ਹਜੇ ਤਾਂ ਨਹੀਂ ਇਹ ਬੰਦ ਹੋਈਆਂ, ਹੋ ਸਕਦਾ ਫਿਊਚਰ ਦੇ ਵਿੱਚ ਵੀ ਇਹ ਮੁੱਦਾ ਉੱਠੇ ਵੀ ਇਹ ਚੱਪਲਾਂ ਵਾਲੇ ਰੂਲ ਆਉਣਗੇ ਵੀ ਚੱਪਲਾਂ ਪਾ ਕੇ ਟਰੱਕ ਚਲਾਉਣਾ ਬਹੁਤ ਖਤਰਨਾਕ ਹੈ। ਬਾਈ, ਪੂਰੇ ਧਿਆਨ ਨਾਲ ਟਰੱਕ ਚਲਾਓ। ਸਾਰੀ ਜ਼ਿੰਦਗੀ ਜੇਲ੍ਹ 'ਚ ਸੜਨਾ ਬਹੁਤ ਔਖਾ ਹੈ। ਜਿਹੜੇ ਮਰ ਜਾਂਦੇ ਨੇ ਉਹ ਤਾਂ ਖਹਿੜਾ ਛੁਡਾ ਸਕਦੇ ਨੇ, ਪਰ ਬਾਈ ਹਰਜਿੰਦਰ ਬਾਈ ਹੁਣ ਜੇ ਮੰਨ ਲਓ 45 ਸਾਲ ਦੀ ਸਜ਼ਾ ਹੁੰਦੀ ਤਾਂ ਸਾਰੀ ਉਮਰ ਬਾਈ ਦੀ ਖਰਾਬ ਹੋ ਜਾਣੀ ਆ। ਬਾਈ, ਕੇਅਰਫੁਲ ਹੋ ਕੇ ਡਰਾਈਵਿੰਗ ਕਰੋ। ਧੰਨਵਾਦ।